ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. So ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਫੇਸ ਮਾਸਕ ਤੇ ਆਪਣੇ ਹੇਅਰ ਮਾਸਕ ਲਈ ਹੋਮ ਰੈਮੇਡੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਇਫੈਕਟਿਵ ਹੁੰਦੀ ਹੈ। ਸੋ ਅੱਜ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਇਹ ਨਾ ਮੇਰੇ ਕੋਲ ਚੌਲ ਉਬਾਲੇ ਹੋਏ ਸੀ, ਮਤਲਬ ਮੈਂ ਨਾ ਫਰਾਈਡ ਰਾਈਸ ਵਾਸਤੇ ਚੌਲ ਉਬਾਲਦੀ ਹੁੰਦੀ ਆ ਨਾ, ਤਾਂ ਇਹ ਉਬਾਲ ਕੇ ਰੱਖੇ ਹੋਏ ਸੀ। ਤੇ ਥੋੜ੍ਹੇ ਜਿਹੇ ਆਪਾਂ ਇਹ ਪਾ ਲਾਂਗੇ। ਇੱਧਰ ਆਪਾਂ ਪਾਣੀ ਉਬਾਲਣ ਨੂੰ ਰੱਖਿਆ ਹੋਇਆ, ਪਾਣੀ ਪਾਇਆ ਹੋਇਆ। ਇਹ 'ਚ ਮੈਂ ਥੋੜ੍ਹੇ ਪਾਉਂਗੀ ਚੌਲ। ਵੈਸੇ ਆਲਰੇਡੀ ਬੋਇਲ ਇਹ ਹੋਰ ਬੋਇਲ ਹੋ ਜਾਣਗੇ, ਕੋਈ ਗੱਲ ਨਹੀਂ, ਬਟ ਇਹ ਬਹੁਤ ਜ਼ਿਆਦਾ ਇਫੈਕਟਿਵ ਹੁੰਦਾ ਨਾ ਸਕਿਨ ਤੇ ਤੇ ਹੇਅਰ ਤੇ, ਦੋਨਾਂ ਚੀਜ਼ਾਂ ਤੇ। ਤੇ ਇਹ ਆਪਣੇ ਕੋਲ ਫਲੈਕਸ ਸੀਡ ਨੇ ਜਿਹੜੇ, ਮੈਂ ਇਹ ਪਾ ਦੂੰਗੀ। ਥੋੜ੍ਹੇ ਰੱਖ ਲਏ ਨੇ, ਥੋੜ੍ਹੇ ਪਾਤੇ ਨੇ। ਲਓ ਜੀ, ਬਸ ਆਪਾਂ ਇਹਨੂੰ ਹੁਣ ਉਬਾਲਣਾ ਰੱਖ ਦਿੱਤਾ। ਇਹ ਨਾ ਇੱਕ ਜੈਲ ਜੀ ਬਣੂਗੀ, ਆਪਾਂ ਹਨਾ ਉਹ ਜੈਲ ਜੀ ਲਾਉਣੀ ਆਪਣੇ ਫੇਸ ਤੇ ਤੇ ਆਪਾਂ ਹੇਅਰ ਤੇ ਹਨਾ, ਤੇ ਬਸ ਇਹਨੂੰ ਆਪਾਂ ਉਬਾਲ ਦਾਂਗੇ ਚੰਗੀ ਤਰ੍ਹਾਂ। ਲਓ ਜੀ, ਇਹ ਆਪਣਾ ਉਬਲ ਗਿਆ ਸੀਗਾ ਤੇ ਮੈਂ ਹੁਣ ਤੁਹਾਨੂੰ ਦਿਖਾ ਦਿੰਦੀ ਹਾਂ ਕਿਵੇਂ ਦਾ ਹੋਇਆ। ਆ ਜਿਵੇਂ ਦੇਖਿਓ, ਆ ਦੇਖੋ, ਜਿਵੇਂ ਐਲੋਵੇਰਾ ਜੈਲ ਵਾਂਗੂ ਬਣ ਗਿਆ ਨਾ ਇਹ। ਦੇਖੋ ਜੀ, ਬਸ ਇਹਨੂੰ ਆਪਾਂ ਹੇਅਰ ਤੇ ਲਾਵਾਂਗੇ ਤੇ ਆਪਣਾ ਫੇਸ ਤੇ ਲਾ ਲਾਂਗੇ। ਮੈਂ ਇਹ 'ਚ ਪਾ ਕੇ ਲੈ ਜਾਣੀ ਆ। ਲਓ ਜੀ, ਮੈਂ ਚੁੰਨੀ ਜਿਹੀ ਲਈ ਹਨਾ ਵੀ ਟੀ-ਸ਼ਰਟ ਦੇ ਉੱਤੇ ਨਾ ਡਿੱਗੀ ਜਾਵੇ ਇਹ, ਜੇ ਡਿੱਗਣਾ ਹੋਵੇ ਚੁੰਨੀ ਦਾ ਡਿੱਗ ਜੂਗਾ। ਤੇ ਨਾ ਪਹਿਲਾਂ ਆਪਾਂ ਕੀ ਕਹਿੰਦੇ ਨੇ, ਵਾਲਾਂ 'ਚ ਗੁੰਝਾਂ ਕੱਢ ਲਾਂਗੇ ਥੋੜ੍ਹੀ ਥੋੜ੍ਹੀਆਂ, ਕਿਉਂਕਿ ਮੈਂ ਫਰੈਂਚ ਕੀਤਾ ਹੋਇਆ ਸੀ ਨਾ ਤੇ ਗੁੱਤ ਕੀਤੀ ਹੋਈ ਸੀ, ਤਾਂ ਮੇਰੇ ਗੁੰਝਾਂ ਪਈਆਂ ਪਈਆਂ ਨੇ ਹੁਣ। ਲਓ ਜੀ, ਇਹ ਆਪਣਾ ਐਵੇਂ ਦਾ ਬਣਿਆ ਕੁਛ। ਤੁਸੀਂ ਪਾਣੀ ਜ਼ਿਆਦਾ ਪਾਉਣਾ ਤਾਂ ਪਾਣੀ ਜ਼ਿਆਦਾ ਪਾ ਸਕਦੇ ਹੋ, ਤੇ ਜੇ ਤੁਸੀਂ ਫਲੈਕਸ ਸੀਡ ਘੱਟ ਪਾਉਂਗੇ ਹੈ ਨਾ ਤਾਂ ਜ਼ਿਆਦਾ ਉਹ ਬਣੂਗਾ ਉਹ ਐਲੋਵੇਰਾ ਵਾਂਗੂ। ਬਟ ਮੈਂ ਤਾਂ ਨਹੀਂ ਜ਼ਿਆਦਾ ਬਣਾਇਆ ਹੈਗਾ, ਮੈਂ ਤਾਂ ਇਹ ਥਿੱਕ ਰੱਖਿਆ ਕਿਉਂਕਿ ਮੈਂ ਚਾਹੁੰਦੀ ਹਾਂ ਕਿ ਇਹ ਮੇਰੇ ਮੂੰਹ 'ਤੇ ਅਤੇ ਵਾਲਾਂ 'ਤੇ ਖੜ੍ਹੇ, ਕਿਉਂਕਿ ਜੇ ਮੈਂ ਉਵੇਂ ਖੜ੍ਹਾਉਂਗੀ ਹੈ ਨਾ ਤਾਂ ਥੋੜ੍ਹਾ ਜ਼ਿਆਦਾ ਇਫੈਕਟਿਵ ਹੋਊਗਾ ਮੈਨੂੰ ਐਂ ਲੱਗਦਾ, ਕਿਉਂਕਿ ਨਹੀਂ ਤਾਂ ਆਪਣਾ ਸਿੰਪਲ ਜਿਵੇਂ ਕਹਿੰਦੇ ਆਪਾਂ ਐਲੋਵੇਰਾ ਵਾਂਗੂ ਜੈਲ ਬਣ ਜੂਗੀ, ਉਹ ਖੜ੍ਹਦੀ ਨਹੀਂ ਹੈਗੀ ਜੰਮੀ ਵੀ। ਇਹ ਖੜ੍ਹ ਜੂਗਾ ਮੇਰੇ ਵਾਲਾਂ 'ਤੇ, ਤਾਂ ਮੈਂ ਐਵੇਂ ਦਾ ਬਣਾ ਲਿਆ। ਇਹਨੂੰ ਬਸ ਆਪਾਂ ਲਾ ਲਾਂਗੇ ਹੁਣ ਆਪਣੇ ਵਾਲਾਂ ਤੇ। ਹਾਂ, ਪਾਰਟੀਸ਼ਨ ਲਿਆ, ਥੋੜ੍ਹੇ ਥੋੜ੍ਹੇ ਵਾਲ ਚੱਕੀ ਜਾਵਾਂਗੇ ਥੱਲੋਂ ਤੇ ਇਹਨੂੰ ਲਾਈ ਜਾਵਾਂਗੇ।
ਮਾਈ ਗॉड, ਮੇਰੇ ਵਾਲ ਕਿਵੇਂ ਖੜਾਵਾਂ ਇਹਨਾਂ ਨੂੰ? ਚਲੋ, ਪੁਰਾਣੇ ਕੱਪੜਿਆਂ 'ਚ ਹੀ ਕਰਿਓ, ਕਿਉਂਕਿ ਇਹ ਵੈਸੇ ਦਾਗ ਤਾਂ ਇਹਦਾ ਕੋਈ ਪੈਣਾ ਨਹੀਂ ਹੈਗਾ, ਬਟ ਇਹ ਡੁੱਲੂਗਾ ਕਾਫੀ। ਜਿਵੇਂ ਮੈਂ ਵੀ ਚੁੰਨੀ ਲੈ ਲਈ ਨਾ, ਤਾਂ ਇਹਦੇ ਨਾਲ ਫਰਕ ਰਹੂਗਾ। ਵੈਸੇ ਅਗਰ ਤੁਸੀਂ ਲਾ ਰਹੇ ਹੋ ਹੈ ਨਾ, ਤੁਸੀਂ ਇਹਦੇ ਵਿੱਚ ਉਹ ਵੀ ਕਰ ਸਕਦੇ ਹੋ, ਆਪਣੇ ਕੀ ਕਹਿੰਦੇ ਪਿਆਜ਼ ਨੇ ਜਿਹੜੇ ਹੈ ਨਾ, ਤੁਸੀਂ ਉਹ ਵੀ ਇਹਨੂੰ ਬੋਇਲ ਕਰ ਸਕਦੇ ਹੋ ਪਿਆਜ਼ ਨੂੰ ਵੀ ਇਹਦੇ ਵਿੱਚ, ਤੇ ਸਰ੍ਹੋਂ ਦਾ ਤੇਲ ਪਾਉਣਾ ਸਰ੍ਹੋਂ ਦਾ ਤੇਲ ਪਾ ਲਿਓ। ਇਹ ਮੈਂ ਸਿਰਫ ਵਾਲਾਂ ਵਾਸਤੇ ਦੱਸ ਰਹੀ ਹਾਂ ਨਾ, ਤੇ ਵਿਟਾਮਿਨ ਈ ਦੇ ਕੈਪਸੂਲ ਹੈਗੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਬਟ ਇਹ ਮੈਂ ਸਿਰਫ ਦੋ ਚੀਜ਼ਾਂ ਇਹ ਰੱਖੀਆਂ ਕਿਉਂਕਿ ਮੈਂ ਦੋ ਤਰ੍ਹਾਂ ਲਾ ਸਕਦੀ ਹਾਂ ਨਾ, ਕਿਵੇਂ ਮੈਂ ਹੁਣ ਮਤਲਬ ਮੈਂ ਮੂੰਹ 'ਤੇ ਵੀ ਲਗਾਉਂਗੀ ਇਹ, ਤਾਂ ਫਿਰ ਮੈਨੂੰ ਅੱਡ ਚੀਜ਼ਾਂ ਨਹੀਂ ਕਰਨੀਆਂ ਪੈਣਗੀਆਂ। ਤੇ ਬਾਕੀ ਪਿਆਜ਼ 'ਚ ਆਇਆ ਨਾ, ਮੈਂ ਤਾਂ ਨਹੀਂ ਲਾ ਪਾਇਆ ਹੈਗਾ ਵਿੱਚ। ਪਹਿਲੀ ਗੱਲ ਇੱਥੇ ਪਿਆਜ਼ ਬਹੁਤ ਮਹਿੰਗੇ ਆ ਸੀਰੀਅਸਲੀ, ਸੋ ਮੈਂ ਤਾਂ ਵੀ ਕਹਿ ਸਕਦੇ ਹੋ ਤੁਸੀਂ। ਤੇ ਬਾਕੀ ਇੱਕ ਕਹਿ ਸਕਦੇ ਹੋ ਕਿ ਕਹਿੰਦੇ ਨੇ ਪਿਆਜ਼ ਨਾਲ ਨਾ ਫਿਰ ਸਮੈਲ ਜਿਹੀ ਛੇਤੀ ਜਾਂਦੀ ਨਹੀਂ ਹੈਗੀ ਵਾਲਾਂ 'ਚੋਂ, ਤਾਂ ਕਰਕੇ ਮੈਂ ਨਹੀਂ ਨਹੀਂ ਲਾਇਆ ਹੈਗਾ ਪਿਆਜ਼, ਬਟ ਤੁਸੀਂ ਪਾ ਸਕਦੇ ਹੋ। ਵਿਟਾਮਿਨ ਈ ਦਾ ਕੈਪਸੂਲ ਮੈਂ ਪਾ ਲੈਂਦੀ, ਬਟ ਮੇਰੇ ਕੋਲ ਅਜੇ ਫਿਲਹਾਲ ਉਹ ਹੈ ਨਹੀਂ। ਸੋ ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਜ਼ਰੂਰ ਪਾਇਓ। ਜਿਹੜੀ ਆਪਾਂ ਜਿਵੇਂ ਕਹਿੰਦੇ ਆ ਨਾ ਪਾਰਲਰ 'ਚ ਕੈਰੇਟਿਨ ਕਰਵਾਉਂਦੇ ਆ ਆਪਾਂ, ਉਹ ਜਮੀ ਉਹਦੇ ਵਰਗੀ ਉਹ ਹੋਈ ਹੋਈ ਆ ਥਿਕਨੈਸ ਇਹਦੀ, ਤੇ ਰਿਜ਼ਲਟ ਵੀ ਉਵੇਂ ਆ ਰਿਹਾ। ਕਿਉਂਕਿ ਮੈਂ ਤਾਂ ਹੁਣ ਸੈਲੂਨ 'ਚ ਲਾ ਕੇ ਹਟੀ ਆ ਨਾ ਟਾਈਮ, ਤੇ ਮੈਨੂੰ ਸੈਲੂਨ 'ਚ ਹਰ ਇੱਕ ਚੀਜ਼ ਪਤਾ ਹੈ ਵੀ ਕਿਹੜੀ ਕਿਵੇਂ ਹੋਊਗੀ, ਜਿਵੇਂ ਕੈਰੇਟਿਨ ਬਾਰੇ, ਬੋਟੋਕਸ ਬਾਰੇ ਹੈ ਨਾ, ਸਾਰਾ ਕੁਛ ਪਤਾ। ਤਾਂ ਮੈਂ ਉਹਨਾਂ ਦੇ ਦੇਖਿਆ ਹੋਇਆ ਹੈ ਨਾ ਰਿਜ਼ਲਟ, ਜਦੋਂ ਆਪਾਂ ਐਪਲੀਕੇਸ਼ਨ ਕਰਦੇ ਹਾਂ ਐਵੇਂ ਐਵੇਂ ਕਰਕੇ, ਜਮੀ ਜਮੀ ਸੇਮ ਟੂ ਸੇਮ ਹੋਇਆ। ਅਗਰ ਤੁਸੀਂ ਕਹਿੰਦੇ ਵੀ ਉਹਨਾਂ ਨਾਲ ਵਾਲ ਤਾਂ ਸਟੇਟ ਹੋ ਜਾਂਦੇ, ਮੈਂ ਵੀ ਇਹਦੇ ਨਾਲ ਵਾਲ ਸਟੇਟ ਨਹੀਂ ਹੁੰਦੇ, ਤਾਂ ਇਹ ਸੀਰੀਅਸਲੀ ਇਹ ਗੱਲ ਇਹ ਹੈ ਕਿ ਕਿਉਂਕਿ ਆਪਾਂ ਜਦੋਂ ਕੈਰੇਟਿਨ ਕਰਾ ਕਰਦੇ ਹਾਂ ਤਾਂ ਉਸ ਤੋਂ ਬਾਅਦ ਆਪਾਂ ਸਟ੍ਰੇਟ ਕਰਦੇ ਹਾਂ ਵਾਲ ਹੈ ਨਾ, ਪ੍ਰੈਸਿੰਗ ਕਰਦੇ ਹਾਂ, ਤਾਂ ਕਰਕੇ ਉਹ ਸਟ੍ਰੇਟ ਹੁੰਦੇ ਨੇ। ਨਹੀਂ ਲੇਕਿਨ ਪ੍ਰੋਟੀਨ ਤਾਂ ਮੈਨੂੰ ਲੱਗਦਾ ਵਾਲਾਂ ਨੂੰ ਸੇਮ ਟੂ ਸੇਮ ਮਿਲ ਹੀ ਰਿਹਾ, ਬਲਕਿ ਕੈਰੇਟਿਨ ਤਾਂ ਬਹੁਤ ਜ਼ਿਆਦਾ ਹਾਰਮਫੁਲ ਆਪਣੇ ਵਾਲਾਂ ਲਈ। ਜਦੋਂ ਕਰਦੇ ਹੁੰਦੇ ਆ ਨਾ ਸੈਲੂਨ 'ਚ ਇੰਨੀ ਭੈੜੀ ਸਮੈਲ ਆਉਂਦੀ ਹੈ ਨਾ, ਮਤਲਬ ਤੁਸੀਂ ਖੜ੍ਹ ਵੀ ਨਹੀਂ ਸਕਦੇ ਹੁੰਦੇ ਉੱਥੇ।
ਸਾਹ ਬੰਦ ਹੁੰਦਾ ਹੁੰਦਾ। ਨਹੀਂ, ਬਾਕੀ ਕੈਰੇਟਿਨ ਆਪਣੇ ਅੰਦਰ ਸਿਸਟਮ ਵਾਸਤੇ, ਜਿਵੇਂ ਕਹਿੰਦੇ ਹਨਾ ਔਰਗਨ, ਤੇ ਬਾਕੀ ਕੈਰੇਟਿਨ ਹੈ ਵੀ ਬਹੁਤ ਜ਼ਿਆਦਾ ਹਾਰਮਫੁਲ ਆਪਣੇ ਅੰਦਰ ਜਾਂਦੀ ਹੈ ਜਿਹੜਾ। ਲੋ ਜੀ, ਆਪਾਂ ਹੇਅਰ ਤੇ ਮਾਸਕ ਲਾ ਲਿਆ ਆਪਣਾ, ਤੇ ਨਾ ਇਹ ਆਕੜ ਗਈ ਹੈ ਗਿਆ, ਜਿਵੇਂ ਮਾਸਕ ਨਹੀਂ ਲਾਉਂਦੇ ਬਸ ਐਵੇਂ ਮਾਸਕ ਵਾਂਗੂ ਆਕੜ ਗਿਆ ਇਹ। ਹੁਣ ਆਪਾਂ ਫੇਸ ਤੇ ਲਾ ਲੈਂਦੇ ਹਾਂ। ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਹਨਾ, ਜਿਹੜਾ ਆਪਾਂ ਚੀਜ਼ ਬਣਾਈ ਆ, ਤੇ ਇਹਨੂੰ ਬਾਅਦ ਚੋਂ ਵੀ ਲਾ ਸਕਦੇ ਹੋ, ਫਰਿੱਜ 'ਚ ਰੱਖ ਕੇ ਸਟੋਰ ਕਰ ਲਿਓ। ਮੈਂ ਪਤਾ ਇੱਥੇ ਕਾਹਤੋਂ ਨਹੀਂ ਕਰਦੀ, ਇੱਥੇ ਨਾ ਸਫਾਈ ਦਾ ਬਹੁਤ ਪ੍ਰੋਬਲਮ ਹੋ ਜਾਂਦੀ। ਜਿਵੇਂ ਹੁਣ ਸਿੰਕ ਹੈ, ਇਹ 'ਚੋਂ ਸਾਰਾ ਸਾਫ਼ ਕਰਨਾ ਪਊ ਹਨਾ, ਥੱਲੇ ਫਰਸ਼ ਹੈ, ਇਹ ਤੋਂ ਸਾਫ਼ ਕਰਨਾ ਪਊਗਾ। ਆਪਣੀ ਇੰਡੀਆ ਐਂ ਕੀ ਸੀ, ਵਧੀਆ ਜਿਹਾ ਕਰਕੇ ਆਪਣਾ ਕੀ ਆਰਾਮ ਨਾਲ ਝਾੜੂ ਕੱਢ ਕੇ ਗੇਟ ਤੋਂ ਬਾਹਰ ਨਿਕਲ ਜਾਂਦਾ ਸੀ ਕੂੜਾ। ਇੱਥੇ ਕਿਤੇ ਪਾਸੇ ਨਿਕਲਦਾ ਹੀ ਨਹੀਂ ਹੈਗਾ। ਪਾਣੀ ਆਪਾਂ ਬਾਹਰ ਇੱਥੇ ਪਾ ਨਹੀਂ ਸਕਦੇ ਕਿਉਂਕਿ ਲੱਕੜ ਦੇ ਘਰ ਨੇ। ਹਾਂਜੀ, ਮੈंने ਹੈਡ ਵਾਸ਼ ਵੀ ਕਰ ਲਿਆ ਤੇ ਆਪਾਂ ਫੇਸ ਵਾਸ਼ ਵੀ ਕਰ ਲਿਆ, ਤੇ ਤੁਸੀਂ ਦੇਖ ਸਕਦੇ ਹੋ ਹਨਾ ਕਿੰਨੀ ਸੋਹਣੀ ਹੈ ਨਾ ਸਕਿਨ ਹੈ। ਹਜੇ ਮੈਂ ਮੋਇਸਚਰਾਈਜ਼ਰ ਵੀ ਨਹੀਂ ਲਗਾਇਆ, ਮੋਇਸਚਰਾਈਜ਼ਰ ਵੀ ਮੈंने ਹਜੇ ਲਗਾਉਣਾ ਗਾ, ਤੇ ਨਾ ਸੋਹਣਾ ਸਕਿਨ ਹੋ ਗਈ ਸੌਫਟ ਸੌਫਟ। ਆਹ ਦੇਖੋ। ਤੇ ਇਹ ਪਤਾ ਮਾਸਕ ਤੁਸੀਂ ਕਿਵੇਂ ਲਾ ਸਕਦੇ ਹੋ? ਕਈਆਂ ਦੇ ਨਾ ਓਪਨ ਪੋਰਸ ਹੁੰਦੇ ਨੇ ਹਨਾ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ, ਓਪਨ ਪੋਰਸ ਮਤਲਬ ਉਹ ਹੁੰਦੇ ਨੇ ਗੱਡੇ ਹੁੰਦੇ ਨੇ ਹਨਾ ਆਪਣੇ ਫੇਸ 'ਚ, ਟੋਏ ਹੁੰਦੇ ਨੇ ਜਿਹੜੇ, ਤਾਂ ਫਿਰ ਅਗਰ ਉਹ 'ਤੇ ਮਾਸਕ ਲਾਏ ਨਾ ਤਾਂ ਇਹ ਵੀ ਉਹ ਵੀ ਭਰ ਦਿੰਦਾ ਹੁੰਦਾ ਅਤੇ ਬਾਕੀ ਆਪਣੀ ਸਕਿਨ ਸੋਫਟ ਹੋ ਜਾਂਦੀ ਹੈ ਹਨਾ। ਅਤੇ ਬਾਕੀ ਬਹੁਤ ਜ਼ਿਆਦਾ ਫਾਇਦੇ ਨੇ, ਤੁਸੀਂ ਲਾ ਕੇ ਦੇਖਿਓ। ਤੁਹਾਨੂੰ ਮਤਲਬ ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਕਿਵੇਂ ਦਾ ਫੀਲ ਹੋ ਰਿਹਾ ਇਹ ਤੋਂ ਲਾਉਣ ਤੋਂ ਬਾਅਦ, ਤੁਹਾਨੂੰ ਜਦੋਂ ਤੁਸੀਂ ਲਾਇਆ ਉਦੋਂ ਹੀ ਪਤਾ ਲੱਗੂਗਾ। ਮੈंने ਉਹਦੇ ਹੱਥਾਂ 'ਤੇ ਵੀ ਲਗਾਇਆ ਸੀਗਾ ਇਹ। ਅਤੇ ਵਾਲ ਆਪਣੇ ਗਿੱਲੇ ਨੇ, ਮੈਂ ਸੁਕਾ ਲੈਂਦੀ ਹਾਂ। ਅਤੇ ਮੈਂ ਹੁਣ ਜਿਵੇਂ ਕੇਸੀ ਨਹਾਤੀ ਸੀ ਨਾ, ਮਤਲਬ ਮੇਰੇ ਵਾਲ ਝੜੇ ਹੀ ਨਹੀਂ ਹੈਗੇ, ਜਿਵੇਂ ਮੈਂ ਕਹਾਂ ਮਤਲਬ ਥੋੜ੍ਹੇ ਬਹੁਤ ਸੀ, ਬਟ ਉਹ ਬਿਲਕੁਲ ਨਾ ਦੇ ਬਰਾਬਰ ਸੀ ਮੈਂ ਕਹਾਂ, ਕਿਉਂਕਿ ਮੇਰਾ ਜਿੰਨਾ ਗੁੱਛਾ ਨਿਕਲਦਾ ਹੁੰਦਾ ਵਾਲਾਂ ਦਾ ਹੈ ਨਾ ਕੇਸੀ ਨਹਾਉਣ ਵੇਲੇ, ਬਟ ਅੱਜ ਜਮੀ ਨਾ ਦੇ ਬਰਾਬਰ ਵਾਲ ਨਿਕਲੇ, ਨਾ ਦੇ ਬਰਾਬਰ ਜਮੀ। ਮੈਂ ਤਾਂ ਟਰਾਈ ਕਰਿਆ ਕਰੂੰਗੀ ਹਫ਼ਤੇ ਬਾਅਦ ਜਦੋਂ ਵੀ ਨਹਾਉਣਾ ਹੁੰਦਾ ਨਾ ਕੇਸੀ, ਇਹ ਲਾ ਕੇ ਨਹਾਇਆ ਕਰੂੰਗੀ। ਤੇ ਹੁਣ ਜਿਹੜਾ ਮੈਂ ਤੁਹਾਨੂੰ ਤੇਲ ਦਿਖਾਇਆ ਹੋਇਆ ਮੇਰੇ ਕੋਲ ਆ, ਮੈਂ ਤੇਲ ਵਰਤਦੀ ਹਾਂ, ਇਹ ਮੈਂ ਲਾ ਲੂੰਗੀ। ਇਹ ਗਿੱਲੇ ਵਾਲਾਂ 'ਤੇ ਨਾ ਥੋੜ੍ਹਾ ਥੋੜ੍ਹਾ ਸਪਰੇਅ ਕਰ ਲੂੰਗੀ।
ਤੁਸੀਂ ਕਹੋਗੇ ਮਨਵੀਰ ਤੁਸੀਂ ਗਿੱਲੇ ਵਾਲਾਂ 'ਤੇ ਤੇਲ ਕਾਹਤੋਂ ਲਾ ਰਹੇ ਹੋ, ਹੈ ਨਾ, ਵੀ ਤੁਸੀਂ ਬਾਅਦ ਵਿੱਚ ਵੀ ਤਾਂ ਲਾ ਸਕਦੇ ਹੋ ਜਦੋਂ ਤੁਹਾਡੇ ਵਾਲ ਸੁੱਕ ਗਏ, ਜਾਂ ਲਾਉਣ ਤੋਂ ਪਹਿਲਾਂ ਲਾ ਕੇ ਨਹਾਇਆ ਕਰੋ, ਹੈ ਨਾ। ਬਟ ਨਹੀਂ, ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਹੈ ਨਾ, ਆਪਾਂ ਜਦੋਂ ਨਹਾਉਣਾ ਹੁੰਦਾ ਆਪਾਂ ਸਰ੍ਹੋਂ ਦਾ ਤੇਲ ਲਾਉਂਦੇ ਹਾਂ, ਹੈ ਨਾ, ਆਪਣੇ ਵਾਲਾਂ 'ਤੇ ਐਂ ਪੂਰੀ ਚੰਗੀ ਤਰ੍ਹਾਂ ਮਸਾਜ ਕਰਦੇ ਆਪਾਂ। ਚਲੋ ਉਹ ਹੁੰਦਾ ਕਿ ਆਪਾਂ ਰਿਲੈਕਸ ਹੋ ਕੇ ਲਵਾ ਰਹੇ ਹਾਂ, ਉਹ ਅੱਡ ਗੱਲ ਹੈ ਰਿਲੈਕਸ ਹੋਣ ਦੀ, ਹੈ ਨਾ। ਬਟ ਮੈਂ ਕਹਾਂ ਜੇ ਵਾਲਾਂ 'ਤੇ ਆਪਾਂ ਕਹਿੰਦੇ ਵੀ ਅਸਰ ਕਰਨਾ ਤਾਂ ਹਮੇਸ਼ਾ ਨਾ ਵਾਲ ਮਤਲਬ ਆਪਣੇ ਗੰਦੇ ਨਹੀਂ ਹੋਣੇ ਚਾਹੀਦੇ ਹੈਗੇ। ਹੁਣ ਜੇ ਤੁਸੀਂ ਸਰ੍ਹੋਂ ਦਾ ਤੇਲ ਲਾ ਰਹੇ ਹੋ, ਉਹ ਤੁਸੀਂ ਝੱਸ ਰਹੇ ਹੋ, ਹੈ ਨਾ, ਮਸਾਜ ਦੇ ਰਹੇ ਹੋ, ਅਤੇ ਉਹ ਜਿਹੜੀ ਸਕਿੰਨ ਆ ਆਪਣੀ, ਹੈ ਨਾ, ਰੂਟਸ ਨੇ ਹੇਅਰ ਦੀਆਂ, ਉਹ ਅਬਜ਼ੋਰਬ ਕਰ ਰਹੀਆਂ ਨੇ ਉਹ ਤੇਲ। ਅਤੇ ਤੁਸੀਂ ਐਂ ਦੇਖੋ ਹੁਣ ਤੁਹਾਡੇ ਵਾਲ ਗੰਦੇ ਨੇ ਤਾਂ ਫਿਰ ਉਹ ਜਾ ਕੇ ਉਹ ਚੀਜ਼ ਅਬਜ਼ੋਰਬ ਕਰ ਰਹੀ ਹੈ ਤਾਂ ਉਹਦਾ ਕੋਈ ਅਸਰ ਨਹੀਂ ਹੋਣਾ। ਹੁਣ ਜਿਵੇਂ ਮੈਂ ਨਹਾਤੀ ਆ, ਹੈ ਨਾ, ਮੇਰੇ ਵਾਲ ਜਮਾਂ ਕਲੀਨ ਨੇ, ਜਿਹੜੇ ਮੈਂ ਹੁਣ ਤੇਲ ਲਾਉਂਗੀ ਇਹਦਾ ਹਜੇ ਫਰਕ ਪਊਗਾ, ਉਹ 'ਤੇ ਅਸਰ ਪਊਗਾ ਰੂਟਸ 'ਤੇ, ਹੈ ਨਾ। ਅਤੇ ਬਾਕੀ ਰਹੀ ਗੱਲ ਜੇ ਆਪਾਂ ਐਵੇਂ ਨਹਾ ਕੇ ਤੇਲ ਲਾਉਂਦੇ, ਕਈਆਂ ਦੇ ਡੈਂਡਰਫ ਬਹੁਤ ਜ਼ਿਆਦਾ ਹੁੰਦਾ, ਮੈਂ ਮੰਨਦੀ ਹਾਂ, ਹੈ ਨਾ। ਜੇ ਤੁਹਾਡਾ ਡੈਂਡਰਫ ਬਹੁਤ ਜ਼ਿਆਦਾ ਹੈ ਨਾ ਤਾਂ ਤੁਸੀਂ ਪਤਾ ਕੀ ਕਰਿਆ ਕਰੋ, ਜਦੋਂ ਤੁਸੀਂ ਕੇਸੀ ਨਹਾ ਰਹੇ ਨਾ, ਗਿੱਲੇ ਵਾਲ ਨੇ, ਹੈ ਨਾ, ਥੋੜ੍ਹੇ ਮਤਲਬ ਇੱਕ ਜਾਂ ਦੋ ਬੂੰਦ ਲਏ ਆ, ਹੈ ਨਾ, ਅਤੇ ਉਹਨਾਂ ਨੂੰ ਲਾ ਕੇ ਐ ਜੜ੍ਹਾਂ 'ਚ ਲਾ ਲਿਆ ਕਰੋ ਅਤੇ ਥੋੜ੍ਹੇ ਲੈਂਥ 'ਤੇ ਲਾ ਲਿਆ ਕਰੋ, ਅਤੇ ਸੱਚੀ ਕਹਿੰਦੀ ਤੁਹਾਡਾ ਡੈਂਡਰਫ ਬਹੁਤ ਘੱਟ ਜੂਗਾ। ਮਤਲਬ ਘੱਟ ਕੇ ਜਦੋਂ ਆਪਾਂ ਵਰਤੀ ਜਾਵਾਂਗੇ ਲਗਾਤਾਰ, ਹੈ ਨਾ, ਬੰਦ ਹੋ ਜੂਗਾ ਡੈਂਡਰਫ ਤੁਹਾਡਾ। ਮੇਰੇ ਵੀ ਡੈਂਡਰਫ ਹੁੰਦਾ ਸੀ, ਮੇਰੇ ਪਹਿਲਾਂ ਇੰਡੀਆ ਸੀ, ਮੈਂ ਹੀ ਕਰਦੀ ਸੀ, ਉਦੋਂ ਹਟ ਗਿਆ ਸੀ, ਹੁਣ ਇੱਥੇ ਆ ਕੇ ਦੁਬਾਰੇ ਗਰਮ ਪਾਣੀ ਨਾਲ ਹੋਣ ਲੱਗ ਗਿਆ, ਮੈਂ ਹੀ ਕਰਦੀ ਹੁੰਦੀ ਹਾਂ। ਮੋਇਸਚਰਾਈਜ਼ਰ ਲਾ ਲੈਂਦੇ ਆਪਾਂ। ਬਾਕੀ ਤੁਸੀਂ ਡਰਾਇਰ ਨਾਲ ਵਾਲ ਸੁਕਾਉਂਦੇ ਹੋਗੇ, ਹੈ ਨਾ, ਤੁਸੀਂ ਡਰਾਇਰ ਨਾਲ ਵਾਲ ਸੁਕਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗਾ। ਵੈਸੇ ਮੇਰੇ ਕੋਲ ਡਰਾਇਰ ਹੈ ਨਹੀਂ, ਬਟ ਮੈਂ ਲੈ ਕੇ ਆ ਸਕਦੀ ਹਾਂ, ਬਟ ਮੈਂ ਤਾਂ ਨਹੀਂ ਲੈ ਕੇ ਆਉਂਦੀ ਕਿਉਂਕਿ ਅਗਰ ਮੈਂ ਡਰਾਇਰ ਲੈ ਆਈ ਨਾ, ਮੈਨੂੰ ਉਹਦੀ ਆਦਤ ਪੈ ਜੂਗੀ ਡਰਾਇਰ ਦੀ, ਹੈ ਨਾ। ਅਤੇ ਡਰਾਇਰ ਨਾਲ ਜਦੋਂ ਆਪਾਂ ਵਾਲ ਸੁਕਾਉਂਦੇ ਹਾਂ ਨਾ, ਰੁੱਖੇ ਜਿਹੇ ਹੋ ਜਾਂਦੇ ਨੇ ਵਾਲ। ਅਤੇ ਕਿਉਂਕਿ ਡਰਾ ਡਰਾਇਰ ਨਾਲ ਜਦੋਂ ਆਪਾਂ ਵਾਲ ਸੁਕਾਉਂਦੇ ਨਾ, ਰੁੱਖੇ ਜਿਹੇ ਹੋ ਜਾਂਦੇ ਨੇ ਵਾਲ, ਹੈ ਨਾ, ਤਾਂ ਜਿਵੇਂ ਆਪਾਂ ਕਹਿੰਦੇ ਝਾੜੂ ਜਿਹੇ ਵਾਂਗੂ ਹੋ ਜਾਂਦੇ ਨੇ, ਤਾਂ ਉਹ ਜਿਵੇਂ ਵਾਲਾਂ ਨੂੰ ਹਾਰਮਫੁਲ ਵੀ ਹੈਗਾ, ਹੈ ਨਾ, ਕਿਉਂਕਿ ਹੀਟ ਨਿਕਲਦੀ ਹੈ। ਕਿਉਂਕਿ ਅਗਰ ਆਪਾਂ ਵਾਲ ਸੁਕਾ ਰਹੇ ਹਾਂ ਡਰਾਇਰ ਨਾਲ, ਮਾੜੀ ਮੋਟੀ ਹੀਟ ਤਾਂ ਦੇਖੋ ਔਨ ਆਊਗੀ ਆਊਗੀ, ਹੈ ਨਾ, ਆਪਾਂ ਹੀਟ 'ਤੇ ਸੁਕਾਵਾਂਗੇ ਤਾਂ ਉਹ ਫਿਰ ਥੋੜ੍ਹੇ ਵਾਲਾਂ ਲਈ ਆਪਾਂ ਕਹਿੰਦੇ ਹਾਂ ਹੈਗਾ ਨੁਕਸਾਨ ਆ।
ਕੋਈ ਗੁੰਜੀ ਨਹੀਂ ਹੈਗੀ, ਵਾਲ ਸਿੱਧੇ ਸਿੱਧੇ ਹੋਏ ਆ ਜਮਾਂ, ਕੋਈ ਗੁੰਜੀ ਨਹੀਂ ਹੈਗੀ। ਵਾਹ, ਆਰਾਮ ਨਾਲ ਕੰਘਾ ਜਾ ਰਿਹਾ। ਸੁਣ, ਮੈਂ ਆਪਦੇ ਬਾਲ ਦਿਖਾਵਾਂ? ਦੇਖੋ ਮੇਰੇ ਬਾਲ ਨਿਕਲੇ ਨਾ ਦੇ ਬਰਾਬਰ ਹੈ ਨਾ। ਨਹੀਂ, ਹੁਣ ਮੇਰੇ ਬਾਲਾਂ ਦਾ ਨਾ ਸੱਚੋਂ ਐਡਾ ਭਰ ਕੇ ਰੁੱਗ ਨਿਕਲਦਾ ਹੁੰਦਾ ਨਾ, ਮੈਂ ਤੁਹਾਨੂੰ ਕੀ ਦੱਸਾਂ। ਹਾਂ, ਨਹੀਂ, ਮੇਰੇ ਬਾਲਾਂ ਦਾ ਸੱਚੋਂ ਇੰਨਾ ਭਰ ਕੇ ਰੁੱਗ ਨਿਕਲਦਾ ਹੁੰਦਾ ਨਾ, ਮੈਂ ਤੁਹਾਨੂੰ ਕੀ ਦਿਖਾਵਾਂ। ਤੇ ਆ ਦੇਖਿਓ ਹੁਣ, ਇਹ ਤੋਂ ਬਾਅਦ ਕੁਛ ਕੌਣ ਦੇਖ ਸਕਦਾ ਉਹਦੇ ਬਾਲਾਂ ਲਈ। ਸੋ ਯਾ, ਆਪਣੀ ਗੁੰਝਾਂ ਵੀ ਨਿਕਲ ਗਈਆਂ ਨੇ। ਸੋ ਹਾਂਜੀ, ਮੈਨੂੰ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਹੈ ਨਾ, ਜਿਹੜਾ ਮੈਂ ਆਪਣੇ ਵਾਲਾਂ 'ਤੇ ਲਗਾਇਆ ਸੀ, ਕਿਉਂਕਿ ਇਹਦੇ ਵਿੱਚ ਮੈਨੂੰ ਵਾਲ ਜਿਹੜੇ ਹੇਅਰ ਫਾਲ ਪਹਿਲੀ ਵਾਰ 'ਚ ਹੀ ਬਹੁਤ ਘਟਿਆ ਗਾ। ਸੋ ਅਗਰ ਮੈਂ ਇਹਨੂੰ ਹਫਤੇ ਦੇ ਵਿੱਚ ਲਗਾਈ ਜਾਊਂਗੀ ਲਗਾਈ ਜਾਊਂਗੀ, ਮੈਨੂੰ ਤਾਂ ਲੱਗਦਾ ਮੇਰਾ ਹੇਅਰ ਫਾਲ ਜਮੀ ਰੁਕ ਸਕਦਾ। ਸੋ ਮੈਂ ਇਹ ਲਾਇਆ ਕਰੂੰਗੀ ਅਤੇ ਬਾਕੀ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ ਅਤੇ ਰਿਜ਼ਲਟ ਕੀ ਆਇਆ ਤਾਂ ਜ਼ਰੂਰ ਕਮੈਂਟ ਜ਼ਰੂਰ ਕਰਿਓ ਹੈ ਨਾ ਵੀ ਤੁਹਾਨੂੰ ਇਹਦਾ ਰਿਜ਼ਲਟ ਕਿਵੇਂ ਲੱਗਿਆ। ਬਟ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਬੇਸਿਕਲੀ ਮੇਰੇ ਨਾ ਉਰੇ ਆ ਕੇ ਵਾਲ ਬਹੁਤ ਜ਼ਿਆਦਾ ਝੜਦੇ ਸੀ ਅਤੇ ਮੈਂ ਇਹੀ ਸੋਚ ਰਹੀ ਸੀ ਮੈਂ ਕੁਛ ਟਰਾਈ ਕਰਾਂ, ਅਤੇ ਇਹ ਮੈਂ ਪਹਿਲਾਂ ਟਰਾਈ ਕੀਤਾ ਹੋਇਆ ਅਤੇ ਹੁਣ ਇਹਦੇ ਰਿਜ਼ਲਟ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਸੋ ਬਾਕੀ ਅੱਜ ਦੇ ਬਲੌਗ the and we ਆਪਾਂ ਇੱਥੇ ਹੀ ਕਰਦੇ ਹਾਂ। ਹੋਪ ਤੁਹਾਨੂੰ ਸਾਰਿਆਂ ਨੂੰ ਬਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ। Bye bye.